ਨੂੰ ਨਾ ਮਨਜ਼ੂਰ ਕਰ ਲਿੱਤਾ ਗਿਆ। ਅਦਾਲਤ ਵੱਲੋਂ ਉਹਨਾਂ ਦੀ ਜੋ ਬੇਲ ਹੈ ਉਸ ਨੂੰ ਰਿਜੈਕਟ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚੇਤਨ ਬਵੇਜਾ ਦੇ ਪਿਛਲੇ ਦਿਨੀ ਹੀ ਇੱਕ ਮਹਿਲਾ ਵੱਲੋਂ ਰੇਪ ਦੇ ਆਰੋਪ ਲਗਾਏ ਗਏ ਸਨ ਅਤੇ ਇਹ ਵੀ ਕਿਹਾ ਗਿਆ ਸੀ ਕਿ ਉਸਦੇ ਕੋਲ ਜੋ ਬੱਚਾ ਹੈ ਉਹ ਵੀ ਚੇਤਨ ਬਵੇਜਾ ਦਾ। ਇਹ ਗੰਭੀਰ ਆਰੋਪ ਸਮਾਜ ਸੇਵੀ ਕਹੇ ਜਾਣ ਵਾਲੇ ਚੇਤਨ ਬਵੇਜਾ ਦੇ ਉੱਤੇ ਲੱਗੇ ਸਨ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਵੱਲੋਂ ਬਾਰਾਂ ਅਗਸਤ ਨੂੰ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਸ ਦੇ ਵਿੱਚ ਕਿ ਚੇਤਨ ਬਵੇਜਾ ਦੇ ਉੱਤੇ ਰੇਪ ਦੇ ਸਮੇਤ ਕਈ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਚੇਤਨ ਬਵੇਜਾ ਵੱਲੋਂ ਕੋਰਟ ਦੇ ਵਿੱਚ ਜ਼ਮਾਨਤ ਲਗਾਈ ਗਈ ਸੀ, ਲੇਕਿਨ ਕੋਰਟ ਵੱਲੋਂ ਉਸ ਦੀ ਜ਼ਮਾਨਤ ਨੂੰ ਰਿਜੈਕਟ ਕਰ ਦਿੱਤਾ ਗਿਆ ਹੈ। ਲੇਕਿਨ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਹਜੇ ਤੱਕ ਬਾਰਾਂ ਅਗਸਤ ਤੋਂ ਲੈ ਕੇ ਅੱਜ ਤੱਕ ਚੇਤਨ ਬਵੇਜਾ ਦੀ ਅਰੈਸਟ ਨਹੀਂ ਪਈ ਹੈ। ਹਾਲਾਂਕਿ ਰੇਪ ਦੇ ਕੇਸਾਂ ਦੇ ਵਿੱਚ ਪੁਲਿਸ ਵੱਲੋਂ ਪਹਿਲ ਦੇ ਆਧਾਰ ਦੇ ਉੱਤੇ ਅਰੈਸਟ ਪਾਣੀ ਹੁੰਦੀ ਆ, ਲੇਕਿਨ ਫਿਰ ਵੀ ਪੁਲਿਸ ਵੱਲੋਂ ਹਜੇ ਤੱਕ ਆਰੋਪੀ ਦੀ ਅਰੈਸਟ ਨਹੀਂ ਕੀਤੀ ਗਈ, ਜਿਸ ਤੋਂ ਇਹ ਸ਼ੰਕਾ ਜ਼ਾਹਿਰ ਹੁੰਦੀ ਹੈ ਕਿ ਸ਼ਾਇਦ ਪੁਲਿਸ ਵੱਲੋਂ ਖੁਦ ਹੀ ਉਸ ਨੂੰ ਬੇਲ ਲੈਣ ਦੇ ਲਈ ਕਿਹਾ ਗਿਆ ਜਾਂ ਬੇਲ ਦੇ ਲਈ ਪ੍ਰੋਤਸਾਹਿਤ ਕੀਤਾ ਗਿਆ ਤੇ ਬੇਲ ਲੈਣ ਦੇ ਲਈ ਸਮਾਂ ਦਿੱਤਾ ਗਿਆ ਤਾਂ ਕਿ ਆਰੋਪੀ ਆਪਣੀ ਬੇਲ ਲੈ ਲਵੇ ਅਤੇ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਇਸ ਇਨਕੁਆਇਰੀ ਦੇ ਵਿੱਚ ਜੁਆਇਨ ਕਰ ਲਿੱਤਾ ਜਾ ਸਕੇ। ਲੇਕਿਨ ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ, ਜ਼ਿਲ੍ਹਾ ਅਦਾਲਤ ਵੱਲੋਂ ਉਸ ਦੀ ਬੇਲ ਨੂੰ ਰਿਜੈਕਟ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਕੀ ਪੁਲਿਸ ਵੱਲੋਂ ਉਸ ਦੀ ਗ੍ਰਿਫਤਾਰੀ ਕੀਤੀ ਜਾਏਗੀ ਜਾਂ ਹਜੇ ਵੀ ਉਸ ਨੂੰ ਹੋਰ ਮੌਕਾ ਦਿੱਤਾ ਜਾਵੇਗਾ, ਇਹ ਲੋਕਾਂ ਦੇ ਵਿੱਚ ਚਰਚਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜੋ ਪੀੜਿਤ ਹੈ ਉਸ ਦੇ ਵੱਲੋਂ ਲਗਾਤਾਰ ਅਧਿਕਾਰੀਆਂ ਨੂੰ ਸੰਪਰਕ ਕਰਕੇ ਆਰੋਪੀ ਦੀ ਗ੍ਰਿਫਤਾਰੀ ਦੇ ਲਈ ਕਿਹਾ ਜਾ ਰਿਹਾ ਹੈ। ਤੁਹਾਨੂੰ ਜਾਣਕਾਰੀ ਦੇ ਦਿੰਦੇ ਕਿ ਜੋ ਮਹਿਲਾ ਵੱਲੋਂ ਆਰੋਪ ਲਗਾਏ ਗਏ ਸਨ ਉਹ ਇਹ ਸੀ ਕਿ ਚੇਤਨ ਬਵੇਜਾ ਵੱਲੋਂ ਉਸ ਨੂੰ ਆਫਿਸ ਦੇ ਵਿੱਚ ਬੁਲਾਇਆ ਜਾਂਦਾ ਸੀ ਅਤੇ ਕੋਲਡ ਡਰਿੰਕ ਦੇ ਵਿੱਚ ਨਸ਼ੀਲੀ ਚੀਜ਼ ਦੇ ਕੇ ਉਸ ਦੇ ਨਾਲ ਗਲਤ ਹਰਕਤ ਕੀਤੀ ਜਾਂਦੀ ਸੀ, ਜਿਸ ਦੇ ਚੱਲਦੇ ਉਸ ਦੇ ਇੱਕ ਬੱਚਾ ਵੀ ਹੋਇਆ, ਜੋ ਕਿ ਉਸ ਦੇ ਵੱਲੋਂ ਆਰੋਪ ਲਗਾਏ ਗਏ ਹਨ ਕਿ ਚੇਤਨ ਬਵੇਜਾ ਦਾ ਬੱਚਾ ਹੈ। ਹਾਲਾਂਕਿ ਮਹਿਲਾ ਵੱਲੋਂ ਇਹ ਵੀ ਆਰੋਪ ਲਗਾਏ ਗਏ ਕਿ ਚੇਤਨ ਬਵੇਜਾ ਵੱਲੋਂ ਉਸ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਸਨ। ਹਾਲਾਂਕਿ ਇਸ ਮਾਮਲੇ ਦੀ ਹਜੇ ਤੱਕ ਸੱਚਾਈ ਪੂਰੇ ਤਰੀਕੇ ਦੇ ਨਾਲ ਨਹੀਂ ਨਿਕਲ ਕੇ ਸਾਹਮਣੇ, ਕਿਉਂਕਿ ਇਸ ਮਾਮਲੇ ਦੀ ਆਰੋਪੀ ਦੀ ਗ੍ਰਿਫਤਾਰੀ ਪੈਣ ਤੋਂ ਬਾਅਦ ਜਾਂਚ ਹੋਣੀ ਹੈ, ਲੇਕਿਨ ਜਾਂਚ ਤੋਂ ਪਹਿਲਾਂ ਹੀ ਆਰੋਪੀ ਵੱਲੋਂ ਬੇਲ ਲਗਾਈ ਜਾਂਦੀ ਹੈ, ਜੋ ਕਿ ਅਦਾਲਤ ਵੱਲੋਂ ਰਿਜੈਕਟ ਕਰ ਦਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਆਰੋਪੀ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ ਜਾਂ ਨਹੀਂ। ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਲੁਧਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਸਮਾਜ ਸੇਵੀ ਕਹੇ ਜਾਣ ਵਾਲੇ ਰੇਪ ਕੇਸ ਦੇ ਵਿੱਚ ਫਸੇ ਚੇਤਨ ਬਵੇਜਾ ਦੀ ਅਦਾਲਤ ਵੱਲੋਂ ਜ਼ਮਾਨਤ ਨੂੰ ਨਾ ਮਨਜ਼ੂਰ ਕਰ ਲਿੱਤਾ ਗਿਆ। ਅਦਾਲਤ ਵੱਲੋਂ ਉਹਨਾਂ ਦੀ ਜੋ ਬੇਲ ਹੈ ਉਸ ਨੂੰ ਰਿਜੈਕਟ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚੇਤਨ ਬਵੇਜਾ ਦੇ ਪਿਛਲੇ ਦਿਨੀ ਹੀ ਇੱਕ ਮਹਿਲਾ ਵੱਲੋਂ ਰੇਪ ਦੇ ਆਰੋਪ ਲਗਾਏ ਗਏ ਸਨ ਅਤੇ ਇਹ ਵੀ ਕਿਹਾ ਗਿਆ ਸੀ ਕਿ ਉਸਦੇ ਕੋਲ ਜੋ ਬੱਚਾ ਹੈ ਉਹ ਵੀ ਚੇਤਨ ਬਵੇਜਾ ਦਾ। ਇਹ ਗੰਭੀਰ ਆਰੋਪ ਸਮਾਜ ਸੇਵੀ ਕਹੇ ਜਾਣ ਵਾਲੇ ਚੇਤਨ ਬਵੇਜਾ ਦੇ ਉੱਤੇ ਲੱਗੇ ਸਨ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਵੱਲੋਂ ਬਾਰਾਂ ਅਗਸਤ ਨੂੰ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਸ ਦੇ ਵਿੱਚ ਕਿ ਚੇਤਨ ਬਵੇਜਾ ਦੇ ਉੱਤੇ ਰੇਪ ਦੇ ਸਮੇਤ ਕਈ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਚੇਤਨ ਬਵੇਜਾ ਵੱਲੋਂ ਕੋਰਟ ਦੇ ਵਿੱਚ ਜ਼ਮਾਨਤ ਲਗਾਈ ਗਈ ਸੀ, ਲੇਕਿਨ ਕੋਰਟ ਵੱਲੋਂ ਉਸ ਦੀ ਜ਼ਮਾਨਤ ਨੂੰ ਰਿਜੈਕਟ ਕਰ ਦਿੱਤਾ ਗਿਆ ਹੈ। ਲੇਕਿਨ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਹਜੇ ਤੱਕ ਬਾਰਾਂ ਅਗਸਤ ਤੋਂ ਲੈ ਕੇ ਅੱਜ ਤੱਕ ਚੇਤਨ ਬਵੇਜਾ ਦੀ ਅਰੈਸਟ ਨਹੀਂ ਪਈ ਹੈ। ਹਾਲਾਂਕਿ ਰੇਪ ਦੇ ਕੇਸਾਂ ਦੇ ਵਿੱਚ ਪੁਲਿਸ ਵੱਲੋਂ ਪਹਿਲ ਦੇ ਆਧਾਰ ਦੇ ਉੱਤੇ ਅਰੈਸਟ ਪਾਣੀ ਹੁੰਦੀ ਹੈ, ਲੇਕਿਨ ਫਿਰ ਵੀ ਪੁਲਿਸ ਵੱਲੋਂ ਹਜੇ ਤੱਕ ਆਰੋਪੀ ਦੀ ਅਰੈਸਟ ਨਹੀਂ ਕੀਤੀ ਗਈ, ਜਿਸ ਤੋਂ ਇਹ ਸ਼ੰਕਾ ਜ਼ਾਹਿਰ ਹੁੰਦੀ ਹੈ ਕਿ ਸ਼ਾਇਦ ਪੁਲਿਸ ਵੱਲੋਂ ਖੁਦ ਹੀ ਉਸ ਨੂੰ ਬੇਲ ਲੈਣ ਦੇ ਲਈ ਕਿਹਾ ਗਿਆ ਜਾਂ ਬੇਲ ਦੇ ਲਈ ਪ੍ਰੋਤਸਾਹਿਤ ਕੀਤਾ ਗਿਆ ਤੇ ਬੇਲ ਲੈਣ ਦੇ ਲਈ ਸਮਾਂ ਦਿੱਤਾ ਗਿਆ ਤਾਂ ਕਿ ਆਰੋਪੀ ਆਪਣੀ ਬੇਲ ਲੈ ਲਵੇ ਅਤੇ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਇਸ ਇਨਕੁਆਇਰੀ ਦੇ ਵਿੱਚ ਜੁਆਇਨ ਕਰ ਲਿੱਤਾ ਜਾ ਸਕੇ। ਲੇਕਿਨ ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ, ਜ਼ਿਲ੍ਹਾ ਅਦਾਲਤ ਵੱਲੋਂ ਉਸ ਦੀ ਬੇਲ ਨੂੰ ਰਿਜੈਕਟ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਕੀ ਪੁਲਿਸ ਵੱਲੋਂ ਉਸ ਦੀ ਗ੍ਰਿਫਤਾਰੀ ਕੀਤੀ ਜਾਏਗੀ ਜਾਂ ਹਜੇ ਵੀ ਉਸ ਨੂੰ ਹੋਰ ਮੌਕਾ ਦਿੱਤਾ ਜਾਵੇਗਾ, ਇਹ ਲੋਕਾਂ ਦੇ ਵਿੱਚ ਚਰਚਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜੋ ਪੀੜਿਤ ਹੈ ਉਸ ਦੇ ਵੱਲੋਂ ਲਗਾਤਾਰ ਅਧਿਕਾਰੀਆਂ ਨੂੰ ਸੰਪਰਕ ਕਰਕੇ ਆਰੋਪੀ ਦੀ ਗ੍ਰਿਫਤਾਰੀ ਦੇ ਲਈ ਕਿਹਾ ਜਾ ਰਿਹਾ ਹੈ। ਤੁਹਾਨੂੰ ਜਾਣਕਾਰੀ ਦੇ ਦਿੰਦੇ ਕਿ ਜੋ ਮਹਿਲਾ ਵੱਲੋਂ ਆਰੋਪ ਲਗਾਏ ਗਏ ਸਨ ਉਹ ਇਹ ਸੀ ਕਿ ਚੇਤਨ ਬਵੇਜਾ ਵੱਲੋਂ ਉਸ ਨੂੰ ਆਫਿਸ ਦੇ ਵਿੱਚ ਬੁਲਾਇਆ ਜਾਂਦਾ ਸੀ ਅਤੇ ਕੋਲਡ ਡਰਿੰਕ ਦੇ ਵਿੱਚ ਨਸ਼ੀਲੀ ਚੀਜ਼ ਦੇ ਕੇ ਉਸ ਦੇ ਨਾਲ ਗਲਤ ਹਰਕਤ ਕੀਤੀ ਜਾਂਦੀ ਸੀ, ਜਿਸ ਦੇ ਚੱਲਦੇ ਉਸ ਦੇ ਇੱਕ ਬੱਚਾ ਵੀ ਹੋਇਆ, ਜੋ ਕਿ ਉਸ ਦੇ ਵੱਲੋਂ ਆਰੋਪ ਲਗਾਏ ਗਏ ਹਨ ਕਿ ਚੇਤਨ ਬਵੇਜਾ ਦਾ ਬੱਚਾ ਹੈ। ਹਾਲਾਂਕਿ ਮਹਿਲਾ ਵੱਲੋਂ ਇਹ ਵੀ ਆਰੋਪ ਲਗਾਏ ਗਏ ਕਿ ਚੇਤਨ ਬਵੇਜਾ ਵੱਲੋਂ ਉਸ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਸਨ। ਹਾਲਾਂਕਿ ਇਸ ਮਾਮਲੇ ਦੀ ਹਜੇ ਤੱਕ ਸੱਚਾਈ ਪੂਰੇ ਤਰੀਕੇ ਦੇ ਨਾਲ ਨਹੀਂ ਨਿਕਲ ਕੇ ਸਾਹਮਣੇ, ਕਿਉਂਕਿ ਇਸ ਮਾਮਲੇ ਦੀ ਆਰੋਪੀ ਦੀ ਗ੍ਰਿਫਤਾਰੀ ਪੈਣ ਤੋਂ ਬਾਅਦ ਜਾਂਚ ਹੋਣੀ ਹੈ, ਲੇਕਿਨ ਜਾਂਚ ਤੋਂ ਪਹਿਲਾਂ ਹੀ ਆਰੋਪੀ ਵੱਲੋਂ ਬੇਲ ਲਗਾਈ ਜਾਂਦੀ ਹੈ, ਜੋ ਕਿ ਅਦਾਲਤ ਵੱਲੋਂ ਰਿਜੈਕਟ ਕਰ ਦਿੱਤੀ ਗਈ ਹੈ। ਹੁਣ ਦੇਖਣਾ।